ਜੀ ਕੀ ਹਾਲ ਚਾਲ ਆ ਬਾਬਿਓ, ਹੋਰ ਕਿਵੇਂ, ਠੀਕ ਹੈ? ਘਰ ਪਰਿਵਾਰ ਠੀਕ ਨੇ ਸਾਰਿਆਂ ਦੇ, ਜਾਨਵਰ ਠੀਕ ਆ? ਲੈ ਕੇ ਆ ਗਏ ਆਪਾਂ ਇੱਕ ਹੋਰ ਨਵਾਂ ਵਲੌਗ। ਅੱਜ ਆਪਾਂ ਵੀ ਬੱਚੇ ਪਾਉਣੇ ਆ ਤੇ ਆਪਾਂ ਅੰਡੇ ਵੀ ਬਦਲਤੇ ਪਿਛਲੀ ਵੀਡੀਓ 'ਚ ਵੇਖ ਲਿਆ ਹੋਣਾ। ਕਬੂਤਰੀ ਦੇ ਬਦਲੇ ਸੀ ਤੇ ਇਹਦੇ ਬਦਲੇ ਸੀ, ਉਹ ਵੀ ਦੋ ਧਰੀ ਬੈਠੀ, ਉਹਨੇ ਵੀ ਧਰ ਲਏ, ਬਸ ਉਹ ਵੀ ਧਰ ਲੈਣਗੇ। ਤੇ ਇੱਕ ਆਪਣੇ ਵਿੱਚੋਂ ਕਬੂਤਰ ਉੱਡ ਗਿਆ ਯਾਰ ਵੱਡਾ, ਉਹ ਜਿਹੜੇ ਛੋਟੇ ਬੱਚੇ ਆ ਉਹਨਾਂ ਦਾ ਪਿਓ ਸੀਗਾ। ਕਬੂਤਰੀ ਆ ਬੈਠੀ ਸਾਹਮਣੇ, ਇਹਦੇ ਨਾਲ ਲਾਇਆ ਹੋਇਆ ਸੀ, ਬੱਚੇ ਕਢਾਉਣ ਲਾਇਆ ਹੋਇਆ ਸੀ, ਉਹ ਉੱਡ ਗਿਆ। ਬੱਚੇ ਵੀ ਪਾਉਣੇ ਅੱਜ, ਹਵਾ ਚੱਲੀ ਜਾਂਦੀ ਵਾਹਵਾ। ਪਹਿਲਾਂ ਦਾਣਾ ਪਾਣੀ ਪਾ ਦਈਏ ਇਹਨਾਂ ਨੂੰ। ਭਾਂਡੇ ਭੁੰਡੇ ਆਪਣੇ ਕੱਢੇ ਪਏ ਬਾਹਰ, ਧੋਣੇ ਆ ਤੇ ਭਰਦੇ ਆ, ਦਿਖਾਉਣੇ ਆ। ਫਿਰ ਪਾਣੀ ਭਰ ਲਈਏ ਪਹਿਲਾਂ। ਲੋ ਬਾਬੇ, ਪਾਣੀ ਤੇ ਰੱਖਤਾ, ਇਹਨਾਂ ਨੂੰ ਪੀ ਲੈਣਗੇ ਓਨਾ ਚਿਰ। ਤਾਂ ਇਹਨਾਂ ਨੂੰ ਵੀ ਰੱਖਤਾ, ਦਾਣੇ ਲੈ ਕੇ ਆਉਂਦੇ ਆ ਹੁਣ। ਲੋ ਮਿੱਤਰੋ, ਪਾ ਦਈਏ ਦਾਣੇ ਆ ਤਾਂ ਵਾਲੇ ਖੁੱਡਿਆਂ ਦੇ ਥੱਲੇ ਆ ਬੱਚਿਆਂ ਨੂੰ ਪਹਿਲਾਂ ਥੱਲੇ ਰੱਖ ਦੇ। ਉਹ ਬੱਚੇ ਆਪਾਂ ਛਤਰੀ ਤੇ ਪਾਉਣੇ ਹੁੰਦੇ, ਤਾਂ ਕਰਕੇ ਇਹਨਾਂ ਨੂੰ ਇੱਕ ਟਾਈਮ ਛੱਡੀਦਾ ਤੇ ਬੱਚੇ ਬਾਹਲਾ ਚੱਸ ਕਰਦੇ ਥੱਲੇ ਥੱਲੇ ਉਤਰੇ ਆਉਂਦੇ ਛਤਰੀ ਤੋਂ ਯਾਰ, ਚੁੱਗ ਚੁਗ ਲੈਣਗੇ। ਇੱਕ ਨਿਕਲ ਗਈ ਕਬੂਤਰੀ, ਆਪੇ ਆਜੂ ਵਿੱਚ। ਆਹ ਬੈਠੀ, ਇਹਨੂੰ ਕਰ ਦਿੰਦੇ ਮਾੜਾ ਜਿਹਾ ਅੰਦਰ ਨੂੰ, ਆਪੇ ਜਾ ਵੜੂ। ਉੱਡ ਗਈ, ਆਪੇ ਆ ਜੂਗੀ। ਆਪਾਂ ਨੂੰ ਚਿਰ ਤਾਂ ਵਾਲਿਆਂ ਨੂੰ ਪਾ ਦਈਏ ਦਾਣੇ, ਇਹਨਾਂ ਨੂੰ ਪਾ ਦਿੰਦੇ ਆ। ਆਜੋ। ਬਸ ਆਪਾਂ ਕੱਲ੍ਹ ਨੂੰ ਇੱਕ ਛਤਰੀ ਦੇ ਨਵੇਂ ਪੁਰਾਣੇ ਕਬੂਤਰ ਵੀ ਕੱਢਣੇ ਤੇ ਆ ਵੀ ਚੱਕ ਹੀ ਲੈਣੇ ਬੱਚੇ, ਫਿਰ ਆਂਡੇ ਛੇਤੀ ਧਰ ਲੈਣਗੇ ਤੇ ਵੱਡੇ ਬੱਚੇ ਵੀ ਆਪਾਂ ਇੱਥੇ ਛੱਡ ਦਾਂਗੇ ਤਾਂ ਵਾਲੇ ਖੁੱਡੇ 'ਚ। ਆਹ ਬੱਚਾ ਤਾਂ ਛਤਰੀ ਤੇ ਬਹਾਉਣ ਵਾਲਾ ਹੋਇਆ ਪਿਆ, ਇਹਨਾਂ ਨੂੰ ਵੀ ਬਹਾਇਆ ਕਰਾਂਗੇ ਛਤਰੀ ਤੇ। ਪਹਿਲਾਂ ਆਪਾਂ ਛਤਰੀਆਂ ਛੁਤਰੀਆਂ ਵੀ ਚੁਗਣ ਲੱਗ ਗਏ ਸੀ, ਬਾਈ ਚੁਗਣ ਲੱਗ ਪੈਣਗੇ ਨਾਲ। ਚਲੋ ਖਾਂਦੇ ਚੋਗਾ ਚੂਗਾ। ਹੁਣ ਜਰਾ ਬਾਜ ਨੂੰ ਵੀ ਆਇਆ ਬੱਤੇ, ਉਹਨੂੰ ਵੀ ਛਤਰੀ ਤੇ ਬਹਾਉਣਾ ਖਵਾ ਕੇ ਦਾਣੇ। ਆ ਜਾ ਹੁਣ, ਵੜ ਗਿਆ ਯਾਰ ਖੁੱਡੇ ਛੱਡਿਆ ਕਰਕੇ। ਚਲੋ ਚਾਕਦੇ ਤੈਨੂੰ ਵੀ ਖਵਾਉਣੇ ਚੋਗਾ ਚੂਗਾ ਤੇ ਬਹਾਉਣਾ ਛਤਰੀ ਤੇ ਉਹਨੂੰ ਵੀ। ਲਾ ਲਈ ਪੌੜੀ ਤਾਂ ਲਈ ਵੀਣੇ ਆ, ਅੱਜ ਦਿਖਾਏ ਨਹੀਂ, ਇੱਕ ਦੋ ਦਿਨ ਹੋ ਗਏ ਤੁਹਾਨੂੰ। ਵੇਖੀਏ, ਆਂਡੇ ਉਂਡੇ ਧਰਨ ਵਾਲਾ ਸੀ ਜੋੜਾ ਇਹ ਵੀ। ਉਹ ਕਬੂਤਰੀ ਦਾ ਆਂਡੇ ਧਰੇ ਸੀ, ਉਹ ਤਾਂ ਆਪਾਂ ਦੇਤੀ ਸੀ। ਡੱਕੇ ਡੁੱਕੇ ਧਰੀ ਬੈਠੇ ਆ। ਦਾਣੇ ਮੈਂ ਸੁਬਾਹ ਹੀ ਪਾਤੇ ਸੀ ਇਹਨਾਂ ਨੂੰ। ਪਾਣੀ ਵੀ ਦਿੰਦੇ, ਪਾਣੀ ਥੋੜਾ ਪਾਣੀ ਬਦਲ ਦਿੰਦੇ ਆਪਾਂ ਇਹਨਾਂ ਦਾ। ਕਬੂਤਰ ਵੇਖ ਲਓ ਕਿਹੜਾ ਵਧੀਆ ਫਿਰਦੇ ਨੇ। 6 ਕਬੂਤਰ ਆ, 7 ਸੀ, ਕਬੂਤਰੀ ਦੇ ਦਿੱਤੀ ਇੱਕ।
ਆਹ ਵੀ ਆਪਾਂ ਕੱਢਣਾ ਹੁਣ ਬੱਚਿਆਂ ਨਾਲ, ਤੇ ਦੋ ਆਹ ਬੈਠੇ ਉਰਲੇ ਪਾਸੇ, ਜਿਹੜਾ ਬਾਜੀ ਛੱਡਿਆ ਸੀ ਇਹ ਵੀ ਕੱਢਾਂਗੇ। ਕੱਢਣਾ ਤਾਂ ਆ ਵੀ ਸੀ ਯਾਰ, ਇਹ ਹੁਣ ਜੋੜਾ ਜਿਹਾ ਲਾਈ ਬੈਠੇ ਤੋਂ ਬੱਚੇ ਬੁਲਾ ਲਈਏ, ਆਂਡੇ ਉਂਡੇ ਬਦਲ ਦਈਦੇ ਥੱਲੇ, ਤੇ ਆਪਾਂ ਜੋੜੇ ਵੀ ਤਾਂ ਹੀ ਛੱਡਾਂਗੇ, ਬੱਚੇ ਥੱਲੇ ਹੀ ਲਏ ਨੇ ਤਿੰਨੇ। ਪਾਣੀ ਬਦਲਦੇ ਮਿਲਦੇ ਆ ਫਿਰ। ਲਓ ਵੀ ਬਾਬੇ ਧੋ ਕੇ ਭਰਤਾ। ਲਓ ਬਾਬੇ ਇਹ ਚੱਕੋ ਜੀ, ਕਰਤਾ ਕੰਮ ਟੈਟ ਇਹਨਾਂ ਦਾ। ਦਾਣੇ ਤਾਂ ਪਏ ਆ, ਸ਼ਾਮ ਨੂੰ ਵੇਖ ਲਾਂਗੇ, ਕਾਲੇ ਦਾ ਪਾ ਦਾਂਗੇ। ਇਹ ਥੋੜੇ ਕਰਕੇ ਥੋੜੇ ਖਾਂਦੇ ਆ, ਕਿਉਂ ਬੱਚੇ ਬੁੱਚੇ ਨਹੀਂ, ਬੱਚਿਆਂ ਵਾਲੀ ਬਾਹਲੇ ਖਾਂਦੇ ਆ, ਫਿਰ ਬੱਚੇ ਬੁੱਚਿਆਂ ਨੂੰ ਚੋਗਾ ਦੇਣਾ ਹੁੰਦਾ। ਡੰਗ ਦਿਹਾੜੀ ਧਰ ਲੈਣਗੇ ਆਂਡੇ ਵੀ। ਲੋ ਬਾਬੇ ਖਾ ਲਏ ਇਹਨਾਂ ਨੇ ਦਾਣੇ ਪਾਣੀ ਪੀ ਲਿਆ, ਉਹਦਾ ਪਾਣੀ ਪੂਣੀ ਪੀ ਲਿਆ, ਖਾ ਲਏ। ਪਾਉਣੇ ਆ ਪਿੰਜਰੇ 'ਚ ਪਾਉਣੇ ਇਹਨਾਂ ਨੂੰ, ਛਤਰੀ ਤੇ ਦਿਖਾਉਣੇ ਆ। ਅੱਜ ਉਤਲੀ ਛਤਰੀ ਤੇ ਪਾਵਾਂਗੇ। ਲਓ ਬਈ ਪਾ ਲਏ ਪਿੰਜਰੇ 'ਚ ਲੈ ਕੇ ਜਾਂਦੇ ਤਾਂ। ਕੱਲ੍ਹ ਉੱਡ ਗਏ ਸੀ, ਲਗੜ ਪੈ ਗਈ ਸੀ, ਅੱਜ ਉਤਲੀ ਛਤਰੀ ਤੇ ਪਾਵਾਂਗੇ। ਵਿੱਚ ਇੱਕ ਦੋ ਤਾਂ ਸਿੱਧੇ ਆ ਗਏ ਸੀ, ਇੱਕ ਦੋ ਕੋਠੀ ਤੇ ਬਹਿ ਗਏ, ਦੋ ਤਾਂ ਆ ਗਏ ਸਿੱਧੇ, ਦੋ ਛੋਟੇ ਅਜੇ। ਬਹਿਰੀ ਜੀ ਨੰਗੀ ਕੋਲ ਦੀ ਡਰ ਗਏ ਉਹਦੇ ਨਾਲ ਯਾਰ। ਅੱਜ ਫਿਰ ਉਤਲੀ ਛਤਰੀ ਤੇ ਬੰਨ੍ਹਦੇ ਆ। ਪੌੜੀ ਲਈਏ ਸੱਚ ਪਹਿਲਾਂ ਵੱਡੀ ਇੱਥੇ ਲਿਆਂਦੇ ਉੱਤੇ ਛਤਰੀ, ਛਤਰੀ ਕਰੀਏ ਨੀਵੀਂ। ਲਓ ਜੀ ਬਾਲ ਗਈ। ਲਓ ਬਾਬੇ ਬਾਤੇ ਉੱਚੀ ਕਰਕੇ ਲਾ ਦਈਏ ਉਹਨੂੰ। ਦੇਖੋ ਆ ਬੱਚੇ ਦਾ ਬਾਤ ਉੱਚੀ ਛਤਰੀ ਕਰਕੇ, ਹੁਣ ਸਪੇਅਰ ਨੂੰ ਵੀ ਛੱਡ ਦਈਏ। ਤੇ ਪਤਾ ਨਹੀਂ ਕਿਹਦੇ ਇੱਕ ਦੋ ਨਵੇਂ ਜਿਹੇ ਫਿਰਦੇ ਆ ਗੁਲਾਬੀ ਟੌਰੀ ਵਾਲੇ, ਉੱਡੇ ਫਿਰਦੇ ਇੱਥੇ ਜਾਂ ਪਿੰਡ 'ਚ ਜਾ ਵੜਦੇ ਆ ਜਾਂਦੇ, ਉੱਚੇ ਹੋ ਜਾਂਦੇ ਆ। ਤੇ ਆਪਾਂ ਸਪੇਅਰ ਨੂੰ ਛੱਡ ਦਿੰਨੇ ਆ, ਹੋਰ ਨਾ ਕਿਤੇ ਉੱਡ ਜਾਣ ਤੇ ਨਾਲ ਜਾ ਵੜੇ ਪਿੰਡ ਪੁੰਡ 'ਚ। ਚੱਕ ਲਿਆ ਸਪੇਅਰ, ਛੱਡੀਏ। ਇੱਥੋਂ ਦੀ ਜਾਂਦਾ ਸਿੱਧਾ ਗੇਟ ਵਿੱਚ ਦੀ ਨਿਕਲਦਾ ਇਹ। ਹੁਣ ਗੇੜਾ ਪਾ ਆ ਗਿਆ, ਉੱਡੂ ਐਂ ਤਾਂ 3-4 ਘੰਟੇ ਉੱਡਦਾ ਵਧੀਆ। ਅੱਜ ਆਪਾਂ ਬਾਬੇ ਛਤਰੀ ਤੇ ਭਾਏ ਸੀ ਬੱਚੇ ਜੇ। ਆ ਦੋ ਬੱਚੇ ਨਵੇਂ ਆਏ ਫਿਰਦੇ ਕਿਤੇ, ਛਤਰੀ ਤੋਂ ਵੀ ਬਹਿੰਦੇ ਫਿਰਦੇ ਆ, ਲਾਲ ਜੀ ਟੌਰੀ ਵਾਲੇ। ਵੇਖਦੇ ਆ ਬਹਿੰਦੇ ਆ ਕਿ ਨਹੀਂ, ਜੀ ਜਿਹਾ ਤਾਂ ਕਰਦਾ ਨਹੀਂ ਪਰ ਬਹਿੰਦੇ ਆਪਦੇ ਮੱਲੋ ਮੱਲੀ। ਦਿਖਾਉਣੇ ਜੇ ਆਏ ਆ ਗਏ ਦੀਂਦੇ ਹੋਣ ਤਾਂ ਆ ਵੀ ਨੀਵਾਂ ਹੀ ਆ। ਆ ਜਾਂਦਾ ਉੱਤੋਂ ਦੀ ਆ ਜਾਂਦਾ ਲਾਲ ਟੌਰੀ ਵਾਲਾ। ਇੱਕ ਹੋਰ ਇਹਦੇ ਨਾਲ ਦੋਨਾਂ ਦੇ ਇੱਕੋ ਜਿਹਾ ਰੰਗ ਕੀਤਾ ਪਿਆ। ਵੇਹਣੇ ਜੇ ਬਹਿੰਦੇ ਤਾਂ ਦਿਖਾਉਣੇ ਕਰਾਉਣੇ ਸ਼ੌਂਕ ਫਿਰ। ਬਾਏ ਵੀ ਸੀ ਬੱਚੇ ਉੱਥੇ ਤੇ ਆਪੇ ਚੱਸ ਜੀ ਕਰੀ ਜਾਂਦਾ, ਜੇ ਹਵਾ ਚੱਲੀ ਜਾਂਦੀ ਪਾਸਿਓਂ ਆਏ ਕਿਸੇ ਪਿੰਡ ਚੋਂ। ਜੇ ਠੱਲ ਠੁੱਲ ਪਾਈ ਹੋਈ ਤਾਂ ਆਪਾਂ ਫੋਨ ਫਾਨ ਲਾ ਕੇ ਮੋੜ ਦਾਂਗੇ ਬੰਦਿਆਂ ਦੇ। ਹਾਂ ਆ ਗਿਆ, ਹੇ ਹੇ ਹੇ, ਇੱਧਰ ਦੀ ਲੰਘ ਗਿਆ ਪਰੋਂ ਦੀ ਹੋ ਜਾਂਦਾ।
ਛਤਰੀ ਉੱਤੇ ਕਰਕੇ ਲਾ ਦਿੰਦੇ, ਕੀ ਪਤਾ ਆਪੇ ਹੀ ਬਹਿ ਜੇ। ਆ ਜਾਂਦਾ, ਆ ਜਾਂਦਾ ਵੀ ਅਗਲੇ ਪਾਸੇ, ਪਰਲੇ ਪਾਸੇ ਉਹ ਖੰਭੇ ਛੱਡ ਦਿੰਦਾ। ਇਹ ਆ ਬਾਬੇ, ਬੱਚਾ ਹੀ ਆ ਕਲੀ ਦਾ ਜੇ। ਹੋ ਜਾਂਦਾ ਪਰੇ ਨੂੰ। ਛਤਰੀ ਇੱਧਰ ਲਾ ਦਿੰਦੇ ਦੂਜੇ ਪੋਲ ਤੇ, ਕੀ ਪਤਾ ਬਹਿ ਜੇ ਫਿਰ ਆਪੇ। ਛਤਰੀ ਵੀ ਲਾਤੀ ਪਰਲੇ ਪਾਸੇ, ਬਹਿ ਬਹਿ ਚੱਲੇ ਜਮਾਂ ਹੀ। ਬਹਿੰਦਾ ਬਹਿੰਦਾ ਉੱਡ ਗਿਆ। ਆ ਆ ਗਿਆ ਫਿਰ ਉੱਚਾ ਹੋ ਕੇ ਮਾੜਾ ਜਿਹਾ। ਬਹਿਣਾ ਤਾਂ ਨਹੀਂ ਇੱਥੇ ਹੀ, ਜਾਂਦਾ ਤਾਂ ਹੈ ਨਹੀਂ ਕਿਤੇ ਹੁਣ। ਕਬੂਤਰਾਂ ਨਾਲ ਰਲਿਆ ਫਿਰਦਾ ਨਾ, ਵੱਡੇ ਆ ਕਬੂਤਰ ਜੇ। ਇੱਕ ਬੱਚਾ ਨਾਲ ਜਿਹੜਾ ਆਪਣਾ ਸਪੇਅਰ ਆ ਕੇ ਬਹਿ ਗਿਆ ਬਾਪੂ ਕੋਠੀ ਤੇ। ਉਹ ਬੈਠਾ ਉੱਤੇ, ਦੀਂਹਦਾ ਹੋਵੇ ਤਾਂ। ਉਹ ਬੈਠਾ ਉੱਥੇ ਤਾਂ ਨਹੀਂ ਆਪਾਂ ਜਾਂਦੇ, ਉੱਡ ਉੱਡ ਕੇ ਆਪੇ ਆਉਣਾ ਹੋਇਆ ਤਾਂ ਆ ਜਾਊਗਾ। ਭੁੱਖਾ ਮਰਿਆ ਜਦੋਂ ਆਪੇ ਆ ਜਾਊਗਾ। ਬਹਿ ਗਿਆ ਬਾਬੇ ਸਾਹਮਣੇ ਤਾਰ ਤੇ ਆ ਕੇ ਬਹਿ ਗਿਆ ਬੱਚਿਆਂ ਕੋਲ। ਸਪੇਅਰ ਵੀ ਆਪਣਾ ਬੈਠਾ ਆ ਕੇ ਇੱਥੇ, ਉੱਤੇ ਬੰਨਿਆ ਹੋਇਆ ਇੱਕ ਕਬੂਤਰ, ਤਾਰ ਤੇ ਆ ਕੇ ਬਹਿ ਗਿਆ ਇੱਥੇ। ਥੱਲੇ ਉਤਰੂਗਾ, ਛਤਰੀ ਤੇ ਨਹੀਂ ਬਹਿੰਦਾ ਮੈਨੂੰ ਲੱਗਦਾ। ਅੱਖਾਂ ਦਾ ਸ਼ਾਹ ਅੱਖੀਆਂ ਜਿਹੀਆਂ ਲੱਗਦੀਆਂ, ਜੇ ਬਹਿ ਜੇ ਤਾਂ ਦੇਣੇ ਆ।
ਹਾਂਜੀ ਬਾਬਿਓ, ਆਪਾਂ ਆਪਦੇ ਬੱਚੇ ਤਾੜਤੇ ਸੀ ਸਾਰੇ ਤੇ ਬੱਚਾ ਉੱਡ ਗਿਆ ਜੀ ਸ਼ਾਮ ਨੂੰ ਯਾਰ। ਆਹੀ ਸੀ ਬਸ ਅੱਜ ਦੀ ਵੀਡੀਓ 'ਚ। Like, share, comment and subscribe ਜ਼ਰੂਰ ਕਰ ਲੈਣਾ ਹੋਰ ਨਵੀਆਂ ਨਵੀਆਂ ਵੀਡੀਓ ਵੇਖਣ ਲਈ।